ਹਾਂਜੀ ਮਿੱਤਰੋ, ਕਿਵੇਂ ਫਿਰ? ਤੇ ਸਵਾਗਤ ਹੈ ਜੀ ਫਿਰ ਤੁਹਾਡੇ ਨਵੀਂ ਵੀਡੀਓ ਦੇ ਨਾਲ। ਤੇ ਅੱਜ ਦੇ ਵੀਡੀਓ ਟਾਈਟਲ ਤੁਸੀਂ ਥੰਬਨੇਲ ਪੜ੍ਹ ਲਿਆ ਹੋਣਾ ਪੜ੍ਹ ਲਿਆ ਹੋਣਾ ਤੁਸੀਂ। ਤੇ ਅੱਜ ਦੀ ਵੀਡੀਓ 'ਚ ਗੱਲ ਅਸੀਂ ਕਰਾਂਗੇ ਜੋ ਮੋਹਾਲੀ ਦੇ ਵਿੱਚ, ਚੰਡੀਗੜ੍ਹ ਦੇ ਵਿੱਚ ਜੋ ਇੱਕ ਮੁੰਡੇ ਦਾ ਭਈਏ ਨੇ ਕਾਚੂ ਮਾਰ ਕੇ ਜੋ ਮੌਤ ਕਰ ਦਿੱਤੀ ਹੈ, ਕਿੱਦਾਂ ਕੀਤੀ, ਕਿੱਦਾਂ ਨਹੀਂ। ਤੇ ਪਹਿਲਾਂ ਤੁਸੀਂ ਵੀਡੀਓ ਸੁਣੋ ਤੇ ਫਿਰ ਤੁਹਾਨੂੰ ਦੱਸਣੇ ਅੱਗੇ। ਵੀਡੀਓ 'ਚ ਤੁਹਾਨੂੰ ਪਤਾ ਚੱਲ ਜਾਣਾ, ਤੇ ਵੀਡੀਓ ਜੋ ਤੁਸੀਂ ਧਿਆਨ ਨਾਲ ਸੁਣਿਓ ਤੇ।
ਸੀ ਦੋਸਤ ਅੰਦਰ ਮੱਥਾ ਟੇਕਣ ਗਿਆ ਕਿਉਂਕਿ ਉਹਨਾਂ ਦਾ ਜਨਮ ਦਿਨ ਸੀ। ਉਹਨੇ ਕਿਹਾ ਮੈਂ ਧਾਰਮਿਕ ਟਾਈਮ ਤੇ ਮੱਥਾ ਵੀ ਟੇਕ ਆਵਾਂ। ਜਦੋਂ ਉਹ ਮੱਥਾ ਟੇਕ ਕੇ ਉੱਥੇ ਖੜ ਕੇ ਕੋਈ ਪੀਸੀਆਰ ਵੈਨ ਆਉਂਦੀ ਹੈ, ਉਹਨੇ ਉਹਨਾਂ ਤੋਂ ਪੁੱਛਿਆ ਕਿ ਰਸਤਾ ਪੁੱਛਿਆ, ਉਹਨਾਂ ਨੇ ਆਏ ਹੱਥ ਕਰਕੇ ਰਸਤਾ ਦੱਸਿਆ ਤਾਂ ਉਧਰ ਬਹੁਤ ਸਾਰਾ ਪ੍ਰਵਾਸੀਆਂ ਦੇ ਮੁੰਡੇ ਖੜੇ ਹੋਏ ਸੀ। ਉਹਨਾਂ ਨੂੰ ਲੱਗਿਆ ਕਿ ਸ਼ਾਇਦ ਉਹਨਾਂ ਨੇ ਉਹਨਾਂ ਦੀ ਕੋਈ ਸ਼ਿਕਾਇਤ ਕੀਤੀ ਹੈ, ਉਹਨਾਂ ਵੱਲ ਹੱਥ ਕਰਤਾ ਹੈ। ਬਟ ਉਹ ਪੀਸੀਆਰ ਵੈਨ ਗਈ ਤਾਂ ਉਹ ਕੋਲੇ ਆ ਗਈ, ਤਾਂ ਉਹ ਆ ਕੇ ਬੈਸਣ ਲੱਗ ਗਈ। ਇਹਨਾਂ ਨੇ ਕਿਹਾ ਯਾਰ ਸਾਡਾ ਤੁਹਾਡੀ ਕੋਈ ਸ਼ਿਕਾਇਤ ਨਹੀਂ ਕੀਤੀ, ਅਸੀਂ ਤਾਂ ਉਹਨਾਂ ਨੇ ਰਸਤਾ ਪੁੱਛਿਆ ਦੱਸਿਆ। ਪਰ ਜਦੋਂ ਤੁਹਾਡੇ ਮਾਈਂਡ 'ਚ ਕ੍ਰਾਈਮ ਭਰਿਆ ਹੋਵੇ ਜਾਂ ਉਹ ਕੋਈ ਨਸ਼ਾ ਕੀਤਾ ਸੀ, ਉੱਥੇ ਹੀ ਉਹਨਾਂ ਨੇ ਗੁਰਸੇਵਕ ਤੇ ਵਾਰ ਕੀਤਾ, ਕਿਰਚ ਮਾਰੀ ਔਰ ਦੰਦਿਆਂ ਵਾਲੀ ਕਿਰਚ ਸੀ। ਔਰ ਸਭ ਤੋਂ ਵੱਡੀ ਗੱਲ ਕਿ ਤੁਸੀਂ ਮੰਦਿਰ ਦੇ ਕੋਲੇ ਖੜੇ ਹੋ, ਮਤਲਬ ਤੁਸੀਂ ਇਹ ਕਿਰਚਾਂ ਨਾਲ ਲੈ ਕੇ ਤੁਰਦੇ ਹੋ। ਅੱਜ ਤੇ ਕੁੰਬੜਾ ਕਾਂਡ ਵੇਲੇ ਵੀ ਸੀ, ਕਿਰਚ ਕੋਲੇ ਸੀ ਔਰ ਦੰਦਿਆਂ ਵਾਲੀ ਕਿਰਚ ਸੀ, ਮਾਰ ਕੇ ਘਮਾਈ ਔਰ ਘਮਾ ਕੇ ਬਾਹਰ ਕੱਢੀ, ਉਹਦੇ ਬਲੀਡਿੰਗ ਹੋਣ ਲੱਗ ਗਈ। ਉਹ ਖੁਦ ਤੁਰ ਕੇ ਗੁਰਸੇਵਕ ਨਾਲ ਆਪਦੇ ਦੋਸਤਾਂ ਦੇ ਇੱਥੇ ਹਸਪੀਟਲ ਆਉਂਦੇ ਨੇ ਔਰ ਉਸ ਤੋਂ ਬਾਅਦ।